Punjab ਦੀ ਸਿਆਸਤ ਦੇ ਵਿੱਚ ਤਿੱਖਾ ਬਿਆਨੀ ਜੰਗ ਛਿੜ ਚੁੱਕਿਆ। ਜੀ ਹਾਂ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਨਿਸ਼ਾਨਾ ਜਿਹੜਾ ਆ ਅਕਾਲੀ ਦਲ ਬਾਦਲ ਦੇ ਉੱਤੇ ਲਗਾਇਆ ਹੈ। ਅਕਾਲੀ ਦਲ ਦੇ ਉੱਤੇ ਨਿਸ਼ਾਨਾ ਸਾਧਦਿਆਂ ਹੋਇਆਂ ਰਵਨੀਤ ਬਿੱਟੂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ ਸੀ। ਇੱਥੇ ਹੀ ਗੱਲ ਖਤਮ ਨਹੀਂ ਹੋਈ, ਬਿੱਟੂ ਨੇ ਹੋਰ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਇੱਕ ਡੇਰੇ ਮਗਰ ਲੱਗ ਕੇ ਸੁਖਬੀਰ ਬਾਦਲ ਅਤੇ ਬਾਦਲ ਪਰਿਵਾਰ ਨੇ ਬੇਅਦਬੀਆਂ ਵੀ ਕਰਵਾਈਆਂ ਨੇ। ਉਹਨਾਂ ਨੇ ਸਵਾਲ ਉਠਾਇਆ, ਤੁਸੀਂ ਗੁਰੂ ਦੇ ਨਹੀਂ ਹੋਏ ਤਾਂ ਲੋਕਾਂ ਦੇ ਕਿੱਥੇ ਹੋ ਜਾਓਗੇ? ਇਹ ਬਿਆਨ ਉਸ ਵੇਲੇ ਆਇਆ ਜਦੋਂ ਪੰਜਾਬ ਦੇ ਵਿੱਚ ਨਸ਼ਿਆਂ ਅਤੇ ਬੇਅਦਬੀ ਦੇ ਮਸਲੇ ਜਿਹੜੀ ਹੈ ਉਹ ਸਿਆਸਤ ਦਾ ਧੁਰ ਬਣੇ ਹੋਏ ਨੇ। ਬਿੱਟੂ ਦੇ ਇਸ ਤਿੱਖੇ ਹਮਲੇ ਤੋਂ ਬਾਅਦ ਸਿਆਸੀ ਮਾਹੌਲ ਜਿਹੜਾ ਗਰਮਾ ਚੁੱਕਿਆ ਤੇ ਹੁਣ ਅਕਾਲੀ ਦਲ ਦੇ ਵੱਲੋਂ ਵੀ ਜਵਾਬ ਦੀ ਉਡੀਕ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰਵਨੀਤ ਬਿੱਟੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਡੇਰੇ ਕਿਸੇ ਡੇਰੇ ਦੇ ਪਿੱਛੇ ਲੱਗ ਕੇ ਅਕਾਲੀ ਦਲ ਨੇ ਬੇਅਦਬੀਆਂ ਕਰਾਈਆਂ ਕੁਝ ਵੋਟਾਂ ਖਾਤਰ। ਤੁਸੀਂ ਗੁਰੂ ਦੇ ਨਹੀਂ ਹੋਏ ਤਾਂ ਲੋਕਾਂ ਦੇ ਕਿੱਥੋਂ ਹੋ ਜਾਓਗੇ? ਇੱਕ ਡੇਰੇ ਦੇ ਮਗਰ ਲੱਗ ਕੇ ਤੁਸੀਂ ਬੇਅਦਬੀਆਂ ਕਰਵਾਈਆਂ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਅਕਾਲੀ ਦਲ ਹੀ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਇਆ। ਜਦੋਂ ਅਕਾਲੀ ਦਲ ਦਾ ਰਾਜ ਸੀ ਪੰਜਾਬ ਦੇ ਵਿੱਚ, ਅਕਾਲੀ ਦਲ ਦੀ ਸਰਕਾਰ ਸੀ, ਉਸ ਵਕਤ ਹੀ ਪੰਜਾਬ ਦੇ ਵਿੱਚ ਇਹ ਨਸ਼ੇ ਆਏ ਸੀ। ਬੇਅਦਬੀਆਂ ਵੀ ਜਿਹੜੀਆਂ ਨੇ ਅਕਾਲੀ ਦਲ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਵਾਪਰੀਆਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰਵਨੀਤ ਬਿੱਟੂ ਦੇ ਵੱਲੋਂ ਇਹ ਬਿਆਨ ਉਸ ਵਕਤ ਦਿੱਤਾ ਗਿਆ ਜਦੋਂ ਅੱਜ ਸਿਆਸਤ ਦੇ ਵਿੱਚ ਨਸ਼ਾ ਅਤੇ ਬੇਅਦਬੀ ਦੋ ਮੁੱਖ ਜਿਹੜੇ ਸਿਆਸਤ ਦੇ ਮੁੱਦੇ ਨੇ ਉਹ ਬਣੇ ਹੋਏ ਨੇ। ਤਾਂ ਹੁਣ ਰਵਨੀਤ ਬਿੱਟੂ ਦੇ ਵੱਲੋਂ ਵੀ ਇਸ ਉੱਤੇ ਆਪਣਾ ਬਿਆਨ ਜਾਰੀ ਕੀਤਾ ਗਿਆ ਤੇ ਹੁਣ ਦੇਖਣਾ ਹੋਵੇਗਾ ਕਿ ਅਕਾਲੀ ਦਲ ਦੇ ਵੱਲੋਂ ਇਸ ਉੱਤੇ ਕੀ ਟਿੱਪਣੀ ਕੀਤੀ ਜਾਂਦੀ ਹੈ, ਕੀ ਇਹ ਬਿਆਨ ਸਿਆਸੀ ਮਾਹੌਲ ਨੂੰ ਹੋਰ ਭੜਕਾਏਗਾ, ਕੀ ਅਕਾਲੀ ਦਲ ਦੇ ਵੱਲੋਂ ਕੋਈ ਤਿੱਖਾ ਪ੍ਰਤੀਕਰਮ ਆਵੇਗਾ। ਇਹ ਦੇਖਣ ਵਾਸਤੇ ਜੁੜੇ ਰਹੋ the unmute ਦੇ ਨਾਲ।
ਅਕਾਲੀ ਦਲ ਫਿਰ ਹਰੇਕ ਨਾਲ ਲੜਾਈ ਕਰਨੀ ਵੀ ਇੱਕ ਮੌਕੇ ਤੇ ਇੱਕ ਨੂੰ ਇੱਕ ਮੌਕੇ ਸਾਹਮਣਾ ਚਾਹੀਦਾ, ਪਰ ਜੋ ਕੁਛ ਉਰੇ ਪੰਜਾਬ 'ਚ ਚਿੱਟਾ ਆਇਆ, ਇਹ ਤਾਂ ਸਾਰੇ ਮੰਨਦੇ ਆ ਅਕਾਲੀ ਦਲ ਬਾਰੇ ਆਇਆ। ਜੋ ਕੁਛ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਰਾ ਕੁਛ ਹੋਇਆ, ਉਹ ਕਿਹਦੇ ਰਾਜ 'ਚ ਹੋਇਆ? ਤੇ ਮੈਨੂੰ ਨਹੀਂ ਲੱਗਦਾ, ਠੀਕ ਆ ਸੁਖਬੀਰ ਜੀ ਕਰ ਰਹੇ ਆ ਮਿਹਨਤ, ਪਰ ਲੋਕ, ਉਹਨਾਂ ਨੇ ਕੱਲ ਕਿਹਾ ਵੀ ਜਿਹੜੇ ਅਕਾਲੀ ਦਲ ਨੂੰ ਵੋਟ ਪਾਉਣ ਤੋਂ ਪਹਿਲਾਂ ਮੇਰੀ ਮਾਤਾ ਮਿਲੀ ਇੱਕ ਮੈਨੂੰ, ਜਿਨ੍ਹਾਂ ਨੇ ਕਿਹਾ ਵੀ ਮੈਂ ਅਰਦਾਸ ਕਰਕੇ ਅਰਦਾਸ ਕਰਕੇ ਜਿਹੜੀ ਆ ਉਹਨਾਂ ਨੂੰ ਭੁੱਲ ਗਏ ਵੀ ਹੁਣ ਵੋਟ ਨਹੀਂ ਪੈਂਦੀ, ਹੁਣ ਤਾਂ ਬਟਨ ਦੱਬੀ ਦਾ। ਉਹਨਾਂ ਨੇ ਕਿਹਾ ਅਰਦਾਸ ਕਰਕੇ ਪਰਚੀ ਦੀ ਅਕਾਲੀ ਦਲ ਨੂੰ ਵੋਟ ਪਾਉਂਦੇ ਸੀ ਤੇ ਉਸ ਤੋਂ ਬਾਅਦ ਫੇਰ ਅਰਦਾਸ ਕਰਦੇ ਸੀ। ਪਰ ਮਹਾਰਾਜ ਤੁਸੀਂ ਕੀਤਾ ਕੀ? ਅਕਾਲੀ ਦਲ ਤਾਂ ਇਹੀ ਸੀ, ਐਂ ਸੀ ਜੁੜੇ ਹੋਏ ਲੋਕ। ਤੁਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਡੇਰੇ ਮਗਰ ਉਹਦੀਆਂ ਵੋਟਾਂ ਲੈਣ ਖਾਤਰ ਉਹ ਸਾਡੇ ਗੁਰੂਆਂ ਦੇ ਅੰਗਾਂ ਦੀ ਬੇਅਦਬੀ ਕਰਾਈ। ਤੁਹਾਨੂੰ ਲੋਕ ਮਾਫ ਕਰ ਦੇਣਗੇ? ਗੁਰੂ ਗ੍ਰੰਥ ਸਾਹਿਬ ਤੋਂ ਸਾਡੇ ਲਈ ਸਾਡੇ ਲਈ ਕੀ ਹੈ ਜੀ? ਇਸ ਕਰਕੇ ਕਿਹੜੇ ਮੂੰਹ ਨਾਲ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਵੀਰ ਸੁਖਬੀਰ ਜਾਂ ਵੋਟਾਂ ਪਾ ਦਿਓ? ਤੁਸੀਂ ਤਾਂ ਗੁਰੂ ਦੇ ਨਹੀਂ ਹੋਏ, ਲੋਕਾਂ ਦੇ ਕਿੱਥੋਂ ਹੋ ਜਾਓਗੇ?
ਅਮਿਤ ਸ਼ਾਹ ਜੀ ਦੀ ਰੈਲੀ ਕਦੋਂ?
ਠੀਕ ਹੈ।